ਅੰਮ੍ਰਿਤਪਾਲ ਮਹਿਰੋਂ ਉਹ ਉਹਨਾਂ ਦੇ ਹੱਕ ਦੇ ਵਿੱਚ ਆਏ ਨੇ। ਉਹਨਾਂ ਨੇ ਵੀਡੀਓ ਕਾਲ ਕਰਕੇ ਕਿਹਾ ਵੀ ਕਹਿੰਦੇ ਜੇ ਤੁਹਾਨੂੰ ਇਨਸਾਫ ਨਹੀਂ ਮਿਲਦਾ ਤਾਂ ਮੈਂ ਖੜਾ, ਵੀ ਆਪਾਂ ਆਪਣੇ ਤਰੀਕੇ ਦੇ ਨਾਲ ਇਨਸਾਫ।
ਨਹੀਂ, ਅੰਮ੍ਰਿਤਪਾਲ ਹੈ ਕੌਣ ਹੈ ਬਈ ਯਾਰ? ਤੁਸੀਂ ਕਿੱਦਾਂ ਦੇ ਕੁਐਸਚਨ ਪੁੱਛਦੇ ਹੋ ਤੁਸੀਂ ਯਾਰ? ਹੈ ਕੌਣ ਹੈ ਯਾਰ?
ਤੁਹਾਨੂੰ ਨਹੀਂ ਲੱਗਦਾ? ਇੱਕ ਮਿੰਟ, ਮੇਰੀ ਗੱਲ ਸੁਣੋ। ਅੰਮ੍ਰਿਤਪਾਲ ਮਹਿਰੋਂ ਜਿਹਦੇ ਉੱਤੇ ਪਹਿਲਾਂ ਇਲਜ਼ਾਮ, ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ ਬਾਈ, ਮੇਰੀ ਗੱਲ ਸੁਣੋ।
ਨਹੀਂ, ਉਹ
ਅੰਮ੍ਰਿਤਪਾਲ ਮਹਿਰੋਂ ਪਹਿਲਾਂ ਇੱਕ
ਬਾਈ ਯਾਰ, ਪਹਿਲਾਂ ਕੁਐਸਚਨ ਪੂਰਾ ਕਰੋ। ਨਹੀਂ, ਅੰਮ੍ਰਿਤਪਾਲ ਮਹਿਰੋਂ ਆਪ ਦੋਸ਼ੀ ਹੈ, ਆਪ ਭਗੌੜਾ ਏ, ਉਹਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਹਿੰਦੇ ਆ ਕਿ ਮੈਂ ਇਨਸਾਫ ਦਵਾਂਗਾ ਪਰਿਵਾਰ ਨੂੰ? ਅੰਮ੍ਰਿਤਪਾਲ ਇਹ ਆਪਣੀਆਂ ਹਰਕਤਾਂ ਤੋਂ ਬਾਅਦ ਸਾਡੇ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ, ਸਰਕਾਰ ਦੇ ਉੱਪਰ ਨੂੰ ਨਹੀਂ ਹੋ ਗਿਆ ਜਾਂ ਅਦਾਲਤਾਂ ਦੇ ਉੱਪਰ ਨੂੰ ਨਹੀਂ ਹੋ ਗਿਆ ਅੰਮ੍ਰਿਤਪਾਲ ਮਹਿਰੋਂ, ਠੀਕ ਹੈ ਨਾ? ਇਹ ਆਪਣੀ ਹਰਕਤਾਂ ਤੋਂ ਬਾਜ਼ ਆ ਜੇ, ਮੇਰੇ ਕਿਤੇ ਸਾਹਮਣੇ ਨਾ ਆ ਜੇ ਕਿਤੇ। ਕੰਚਨ ਮਾਰੀ ਕੇਸ 'ਚ।
ਇੱਕ ਨਾਰਾ ਚੱਲ ਰਿਹਾ, ਕਹਿੰਦੇ ਪ੍ਰਵਾਸੀ ਭਜਾਓ ਪੰਜਾਬ ਬਚਾਓ, ਕੀ ਇਹ ਨਾਰਾ ਜ਼ਰੂਰੀ ਹੈ? ਸਹੀ ਲੱਗਦਾ ਤੁਹਾਨੂੰ? ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲਾ ਬੱਚੇ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਗਲਤ ਕੰਮ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਉਸ ਦੇ ਪਰਿਵਾਰ ਦੇ ਵੱਲੋਂ ਜਿਹੜਾ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਹਾਲਾਂਕਿ ਪੁਲਿਸ ਦੁਆਰਾ ਤਿੰਨ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਗ੍ਰਿਫਤਾਰ ਤਾਂ ਕਰ ਲਿੱਤਾ ਗਿਆ, ਅੱਗੇ ਕੀ ਉਹਨਾਂ ਤੇ ਕਾਰਵਾਈ ਹੋਏਗੀ ਉਹ ਹਲੇ ਦੇਖਣ ਵਾਲੀ ਗੱਲ ਹੈ। ਤਾਂ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ, ਮੇਰੇ ਨਾਲ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਤਾਂ ਸਿਮਰਨ ਮਾਨ ਜੀ, ਕਿਵੇਂ ਦੇਖਦੇ ਹੋ ਪ੍ਰਵਾਸੀਆਂ ਦੇ ਜਿਹੜੇ ਹੌਸਲੇ ਨੇ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਨੇ, ਨਿੱਤ ਕੋਈ ਨਾ ਕੋਈ ਲੰਬਾ ਜਾਂ ਵੱਡਾ ਕਾਂਡ ਆ ਜਾਂ ਕਰ ਦਿੰਦੇ ਨੇ?
ਵੀਰੇ ਦੇਖੋ, ਸਾਡੇ ਪੰਜਾਬ 'ਚ ਬਹੁਤ ਸਾਰੇ ਪ੍ਰਵਾਸੀ ਰਹਿ ਰਹੇ ਨੇ, ਪਰ ਮੈਂ ਕਹਿੰਦਾ ਕਿ ਸਾਰੇ ਇੱਕ ਬਰਾਬਰ ਨਹੀਂ ਹੈਗੇ। ਪਰ ਲੋਕ ਜਿਹੜੇ ਇਦਾਂ ਦੇ ਦੋ ਚਾਰ ਬੰਦੇ ਹੁੰਦੇ ਨੇ ਜਿਹੜੇ ਸਾਡਾ ਮਾਹੌਲ ਖਰਾਬ ਕਰਨਾ ਚਾਹੁੰਦੇ ਪੰਜਾਬ ਦਾ, ਪਰ ਹੋਰ ਵੀ ਪ੍ਰਵਾਸੀ ਨੇ, ਸਾਰੇ ਪੰਜਾਬ 'ਚ ਵਸੇ ਨੇ। ਕੋਈ ਇਦਾਂ ਦਾ ਗਲਤ ਕੰਮ ਨਾ ਕਦੇ ਸੁਣਿਆ ਨਾ ਕਦੇ ਹੋਇਆ ਹੀ ਹੈ। ਇੱਕ ਦੋ ਘਟਨਾ ਹੋਈ, ਜਿਵੇਂ ਕਿ ਸੁਹਾਣੇ ਘਟਨਾ ਹੋਈ ਸੀ, ਇੱਕ ਮੋਹਾਲੀ ਵੀ, ਕਿ ਹੁਣ ਦੂਜੀ ਹੁਸ਼ਿਆਰਪੁਰ ਹੋਈ ਹੈ। ਕਿੰਨੀ ਮਾੜੀ ਘਟਨਾ ਜਿਹੜਾ ਕਿ ਉਹਨੂੰ ਦੇਖੋ ਬੇਰਹਿਮੀ ਨਾਲ ਕਿਵੇਂ ਕੀਤਾ, ਬੱਚੇ ਨਾਲ ਕਿਵੇਂ ਗਲਤ ਕੰਮ ਕੀਤਾ, ਦੱਸਣ ਲੱਗੇ ਵੀ ਸ਼ਰਮ ਆ ਰਹੀ ਮੈਨੂੰ ਤਾਂ। ਉਹ ਬੱਚੇ ਨਾਲ ਕਿਵੇਂ ਗਲਤ ਕੰਮ ਕੀਤਾ, ਗਲਤ ਕੰਮ ਕਰਨ ਤੋਂ ਬਾਅਦ ਵੀ ਇੱਕ ਪੈਂਟ ਉਤਾਰ ਕੇ ਉਹਦੀ ਗਲ ਘੋਟ ਕੇ ਮੌਤ ਦੇ ਘਾਟ ਕਰ ਦਿੱਤਾ ਉਹਨੂੰ, ਛੋਟੇ ਬੱਚੇ ਨੂੰ। ਇੱਕ ਦੇਖੋ, ਇੱਕ ਪਰਿਵਾਰ ਦਾ ਜੀ ਜਾਣਾ, ਇੱਕ ਉਹਦੀ ਜ਼ਿੰਦਗੀ ਨਾਲ ਦੇਖੋ ਕਿੱਡਾ ਬੜਾ ਉਹਦੇ ਸੁਪਨੇ ਹੋਣ ਉਹਦੇ ਪਰਿਵਾਰ ਦੇ, ਸਾਡਾ ਬੱਚਾ ਅੱਜ ਵੱਡਾ ਹੋ ਕੇ ਆਹ ਬਣੂਗਾ ਜਾਂ ਕੁਝ ਹੋਰ ਬਣੇਗਾ, ਪਰ ਅੱਜ ਉਹ ਪਰਿਵਾਰ ਦੇ ਵਿੱਚ ਨਹੀਂ ਹੈ। ਉਹਦਾ ਦੇਖੋ ਘਾਟਾ ਤਾਂ ਪੂਰਾ ਨਹੀਂ ਹੋ ਸਕਦਾ, ਪਰ ਅੱਜ ਮੈਂ ਉਸ ਪਰਿਵਾਰ ਦੇ ਨਾਲ ਖੜਾ, ਜਿਹੜੀ ਵੀ ਉਹ ਪਰਿਵਾਰ ਨੂੰ ਲੋੜ ਪਊਗੀ ਤਾਂ ਮੈਂ ਉਹਦੇ ਪਰਿਵਾਰ ਦੇ ਨਾਲ ਖੜਾ। ਸਾਡੀ ਗੱਲਬਾਤ ਵੀ ਹੋਈ ਹੈ, ਮੈਂ ਉਸ ਪਰਿਵਾਰ ਨਾਲ ਖੜੇ ਹਾਂ ਅਸੀਂ।
ਅੰਮ੍ਰਿਤਪਾਲ ਮਹਿਰੋਂ ਉਹ ਉਹਨਾਂ ਦੇ ਹੱਕ ਦੇ ਵਿੱਚ ਆਏ ਨੇ। ਉਹਨਾਂ ਨੇ ਵੀਡੀਓ ਕਾਲ ਕਰਕੇ ਕਿਹਾ ਵੀ ਕਹਿੰਦੇ ਜੇ ਤੁਹਾਨੂੰ ਇਨਸਾਫ ਨਹੀਂ ਮਿਲਦਾ ਤਾਂ ਮੈਂ ਖੜਾ, ਵੀ ਆਪਾਂ ਆਪਣੇ ਤਰੀਕੇ ਦੇ ਨਾਲ ਇਨਸਾਫ ਲਵਾਂਗੇ।
ਬਾਈ ਕੌਣ ਅੰਮ੍ਰਿਤਪਾਲ ਮਹਿਰੋਂ ਕੌਣ ਹੈ ਯਾਰ? ਤੁਸੀਂ ਕਿੱਦਾਂ ਦੀਆਂ ਗੱਲਾਂ ਪੁੱਛਦੇ ਹੋ? ਅੰਮ੍ਰਿਤਪਾਲ ਮਹਿਰੋਂ ਹੈ ਕੌਣ ਹੈ ਉਹ? ਜੱਜ ਲੱਗ ਕਿਤੇ ਉਹ?
ਅੰਮ੍ਰਿਤਪਾਲ ਉਹਨੇ ਬਾਈ ਕਾਲ ਕੀਤੀ, ਵੀਡੀਓ ਕਾਲ ਕੀਤੀ, ਉਹ ਕਹਿੰਦਾ ਜੇ ਤੁਹਾਨੂੰ ਪੰਜਾਬ ਸਰਕਾਰ ਪ੍ਰਸ਼ਾਸਨ ਇਨਸਾਫ ਨਹੀਂ ਦੇ ਸਕਦਾ ਨਾ, ਜਿਹੜੀ ਜੇਲ੍ਹ ਦੇ ਵਿੱਚ ਤੁਸੀਂ ਉਹ ਜਾਣਗੇ ਜਿਹੜੇ ਆਰੋਪੀ ਫੜੇ ਗਏ ਨੇ, ਤਾਂ ਮੈਨੂੰ ਜੇਲ੍ਹ ਦਾ ਨਾਮ ਦੱਸ ਦਿਓ, ਮੈਂ ਜਾਣਾ, ਮੇਰਾ ਕੰਮ ਜਾਣਾ।
ਨਹੀਂ, ਅੰਮ੍ਰਿਤਪਾਲ ਹੈ ਕੌਣ ਹੈ ਬਈ ਯਾਰ? ਤੁਸੀਂ ਕਿੱਦਾਂ ਦੇ ਕੁਐਸਚਨ ਪੁੱਛਦੇ ਹੋ ਤੁਸੀਂ ਯਾਰ? ਹੈ ਕੌਣ ਹੈ ਯਾਰ ਵੀ ਹੈ ਕੌਣ ਹੈ ਯਾਰ ਉਹ ਕੌਣ ਹੈ ਇਨਸਾਫ ਦਿਵਾਉਣ ਨੂੰ ਆਪ?
ਤੁਹਾਨੂੰ ਨਹੀਂ ਲੱਗਦਾ? ਇੱਕ ਮਿੰਟ ਮੇਰੀ ਗੱਲ ਸੁਣੋ, ਅੰਮ੍ਰਿਤਪਾਲ ਮਹਿਰੋਂ ਜਿਹਦੇ ਉੱਤੇ ਪਹਿਲਾਂ ਇਲਜ਼ਾਮ, ਇੱਕ ਮਿੰਟ ਮੇਰੀ ਗੱਲ ਤਾਂ ਸੁਣੋ ਬਾਈ, ਮੇਰੀ ਗੱਲ ਸੁਣੋ, ਅੰਮ੍ਰਿਤਪਾਲ ਮਹਿਰੋਂ ਪਹਿਲਾਂ ਇੱਕ, ਮੈਂ ਉਹੀ ਗੱਲ ਤੇ ਆ ਰਿਹਾ, ਮੇਰੀ ਗੱਲ ਸੁਣੋ, ਧਿਆਨ ਨਾਲ ਸੁਣੋ।
ਨਹੀਂ, ਉਹ ਕੁੜੀ ਕਿਸੇ ਦੀ ਧੀ ਭੈਣ। ਬਾਈ ਜੀ, ਇੱਕ ਮੇਰੀ ਗੱਲ, ਪਹਿਲਾਂ ਮੇਰੀ ਗੱਲ ਸੁਣੋ। ਨਹੀਂ ਨਹੀਂ, ਪਹਿਲਾਂ ਮੇਰੀ ਗੱਲ ਸੁਣੋ ਤੁਸੀਂ। ਨਹੀਂ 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 ਬਾਈ ਯਾਰ, ਪਹਿਲਾਂ ਕੁਐਸਚਨ ਪੂਰਾ ਕਰੋ ਮੇਰਾ।
ਉਹਨੇ ਉਸ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ, ਹਮਦਰਦੀ ਜਤਾਈ ਹੈ, ਕਹਿੰਦਾ ਤੁਹਾਡੇ ਨਾਲ ਮੈਂ ਖੜਿਆ। ਪੰਜਾਬ ਦੇ ਵਿੱਚ ਪਹਿਲਾਂ ਜਿਵੇਂ ਲੱਚਰਤਾ ਫੈਲੀ ਸੀ, ਉਹਨਾਂ ਦੁਆਰਾ ਉਹਨਾਂ ਦੇ ਉੱਤੇ ਇੱਕ ਇਲਜ਼ਾਮ ਲੱਗੇ ਸੀ ਕੁੜੀ ਦਾ ਕਤਲ ਕਰਨ ਦੇ, ਤਾਂ ਹੁਣ ਉਹਨਾਂ ਦੁਆਰਾ ਫਿਰ ਦੁਬਾਰਾ ਇੱਕ ਵੀਡੀਓ ਕਾਲ ਤੇ ਕਿਹਾ ਗਿਆ, ਉਹ ਕਹਿੰਦੇ ਵੀ ਮੈਂ ਇਨਸਾਫ ਦਿਵਾਉਂਗਾ, ਜੇ ਤੁਸੀਂ ਚਾਹੁੰਦੇ ਹੋ ਨਾ ਵੀ ਜਿਵੇਂ ਤੁਹਾਡੇ ਬੱਚੇ ਨਾਲ ਉਹਨਾਂ ਨੇ ਪ੍ਰਵਾਸੀਆਂ ਨੇ ਕੀਤਾ ਉਵੇਂ ਆਪਾਂ ਉਹਨਾਂ ਦੇ ਨਾਲ ਕਰਾਂਗੇ, ਤਾਂ ਲੋਕਾਂ ਨੂੰ ਪਤਾ ਲੱਗ ਜਾਏ ਵੀ ਪੰਜਾਬੀਆਂ ਦੇ ਨਾਲ ਪੰਗਾ ਲੈਣਾ ਕਿੱਥੋਂ ਤੱਕ ਚੰਗਾ, ਕਿੱਥੋਂ ਤੱਕ ਗਲਤ ਆ।
ਨਹੀਂ, ਅੰਮ੍ਰਿਤਪਾਲ ਮਹਿਰੋਂ ਆਪ ਦੋਸ਼ੀ ਹੈ, ਆਪ ਭਗੌੜਾ ਏ। ਉਹਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਹਿੰਦੇ ਆ ਕਿ ਮੈਂ ਇਨਸਾਫ ਦਵਾਂਗਾ ਪਰਿਵਾਰ ਨੂੰ? ਪਰਿਵਾਰ ਨੂੰ ਇਨਸਾਫ ਮਿਲਤਾ ਹੈਗਾ, ਉਹਦੇ ਬੰਦੇ ਅਰੈਸਟ ਹੋ ਚੁੱਕੇ ਨੇ। ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਹੋਊਗੀ, ਉਹਨੂੰ ਫਾਂਸੀ ਹੋਣੀ ਚਾਹੀਦੀ। ਮੈਂ ਵੀ ਕਹਿੰਦਾ ਉਸ ਪਰਿਵਾਰ ਨਾਲ ਖੜਾ, ਉਹਨੂੰ ਫਾਂਸੀ ਹੋਣੀ ਚਾਹੀਦੀ। ਅੰਮ੍ਰਿਤਪਾਲ ਕੌਣ ਕੌਣ ਕਿੱਥੋਂ ਆ ਗਿਆ ਯਾਰ? ਇਹ ਤਾਂ ਆਪ ਦੋਸ਼ੀ ਹੈ, ਇਹ ਤਾਂ ਆਪ ਦੋਸ਼ੀ ਹੈ। ਕੰਚਨ ਕੁਮਾਰੀ ਇਹਨੇ ਮਾਰ ਦਿੱਤੀ, ਅੱਜ ਉਹਦੇ ਕੇਸ 'ਚ ਭਗੌੜਾ ਹੋ ਗਿਆ। ਇਹ ਸਾਹਮਣੇ ਆਂਦਾ ਨਾ ਉਸ ਪਰਿਵਾਰ ਦੇ ਆ ਕੇ, ਕਿਤੇ ਮੇਰੇ ਸਾਹਮਣੇ ਨਾ ਆ ਜਾਵੇ। ਇਹ ਬਣਦਾ ਨਾ ਆਪਣੇ ਆਪ ਨੂੰ ਵੀਡੀਓ ਕਾਲਾਂ ਕਰਕੇ ਜਾਂ ਆਡੀਓ ਕਾਲ, ਮੈਂ ਤੁਹਾਡੇ ਪਰਿਵਾਰ ਨਾਲ, ਇੱਕ ਝੂਠਾ ਦਿਲਾਸਾ ਦਿੰਦਾ ਇਹ ਕਿ ਮੈਂ ਪਰਿਵਾਰ ਕਿਤੇ ਜੇਲ੍ਹ 'ਚ ਚਲੇ ਜਾਏਗਾ ਬੰਦਾ, ਉਹਨੂੰ ਮੈਂ ਦੇਖਾਂ। ਬਈ ਤੂੰ ਪ੍ਰਸ਼ਾਸਨ ਦੇ ਉੱਪਰ ਨੂੰ ਹੋ ਗਿਆ, ਤੂੰ ਕਿੱਡਾ ਕੁ ਬੜਾ ਤੂੰ ਐਕਟਰ ਹੈ ਜਾਂ ਕਿੱਡਾ ਕੁ ਤੂੰ ਆਪਣੇ ਆਪ ਨੂੰ ਰੱਬ ਸਮਝਦਾ ਤੂੰ? ਬੜੇ ਬੜੇ ਆ ਕੇ ਇੱਥੇ ਚਲੇ ਗਏ ਸਾਡੇ ਪੰਜਾਬ 'ਚ ਜਾਂ ਹੋਰ ਬਹੁਤ ਵੱਡੇ ਵੱਡੇ ਆ ਕੇ ਚਲੇ ਗਏ, ਆਪਣੇ ਆਪ ਨੂੰ ਲਿਮਟ 'ਚ ਰੱਖੇ ਆਪਣੀ 'ਚ। ਇੰਡੀਆ 'ਚ ਭਗੌੜਾ ਇਹ ਕਹਿੰਦਾ ਨਾ ਕਿ ਮੈਂ ਉਸ ਪਰਿਵਾਰ ਨਾਲ ਗਲਤ। ਦੇਖੋ, ਪ੍ਰਵਾਸੀ ਸਾਰੇ ਪੰਜਾਬ 'ਚ ਰਹਿ ਰਹੇ ਨੇ, ਸਾਰੇ ਇੱਕੋ ਜਿਹੇ ਨਹੀਂ ਹੈਗੇ। ਮੇਰਾ ਕਹਿਣ ਦਾ ਮਤਲਬ ਅੰਮ੍ਰਿਤਪਾਲ ਮਹਿਰੋਂ ਨੂੰ ਇੱਕੋ ਗੱਲ ਹੈ, ਜੇ ਅੰਮ੍ਰਿਤਪਾਲ ਇਹ ਆਪਣੀਆਂ ਹਰਕਤਾਂ ਤੋਂ ਬਾਅਦ ਸਾਡੇ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ, ਸਰਕਾਰ ਦੇ ਉੱਪਰ ਨੂੰ ਨਹੀਂ ਹੋ ਗਿਆ ਜਾਂ ਅਦਾਲਤਾਂ ਦੇ ਉੱਪਰ ਨੂੰ ਨਹੀਂ ਹੋ ਗਿਆ ਅੰਮ੍ਰਿਤਪਾਲ ਮਹਿਰੋਂ, ਠੀਕ ਹੈ ਨਾ? ਇਹ ਆਪਣੀ ਹਰਕਤਾਂ ਤੋਂ ਬਾਜ਼ ਆ ਜੇ, ਮੇਰੇ ਕਿਤੇ ਸਾਹਮਣੇ ਨਾ ਆ ਜੇ ਕਿਤੇ। ਇਹ ਆਪ ਦੋਸ਼ੀ, ਆਪ ਭਗੌੜਾ ਇੱਕ ਕੰਚਨ ਕੁਮਾਰੀ ਕੇਸ 'ਚ।
ਇੱਕ ਨਾਰਾ ਚੱਲ ਰਿਹਾ, ਕਹਿੰਦੇ ਪ੍ਰਵਾਸੀ ਭਜਾਓ ਪੰਜਾਬ ਬਚਾਓ, ਕੀ ਇਹ ਨਾਰਾ ਜ਼ਰੂਰੀ ਹੈ, ਸਹੀ ਲੱਗਦਾ ਤੁਹਾਨੂੰ?
ਬਾਈ ਜੀ ਦੇਖੋ, ਨਾਰਾ ਕਾਹਦਾ ਯਾਰ ਇਹ? ਸਾਰੇ ਪ੍ਰਵਾਸੀ ਥੋੜੀ ਇਦਾਂ ਦੇ ਹੋ ਗਏ, ਮਤਲਬ ਪੰਜੇ ਉਂਗਲ ਇੱਕਸਾਰ ਥੋੜੀ ਹੋ ਗਈਆਂ। ਸਾਡੇ ਪੰਜਾਬੀ ਬਿਹਾਰ 'ਚ ਨਹੀਂ ਰਹਿੰਦੇ ਜਾਂ ਯੂਪੀ 'ਚ ਨਹੀਂ ਰਹਿੰਦੇ? ਉਹਨਾਂ ਨੇ ਇਦਾਂ ਦੇ ਕਦੇ ਕੰਮ ਨਹੀਂ ਕੀਤਾ। ਇਹਦਾ ਮਤਲਬ ਇਹ ਨਹੀਂ ਜੇ ਇੱਕ ਪੰਜਾਬੀ ਕੋਈ ਗਲਤ ਕੰਮ ਕਰੂਗਾ ਸਾਰਿਆਂ ਨੂੰ ਸਜ਼ਾ ਦਿਓ, ਇਦਾਂ ਦਾ ਕੁਝ ਨਹੀਂ ਹੈ। ਉਹਨਾਂ ਦੇ ਬਿਜ਼ਨਸ ਆ ਲੋਕਾਂ ਸਾਡੇ ਪ੍ਰਵਾਸੀਆਂ ਦੇ ਇੱਥੇ, ਇਹ ਗਲਤ ਹੈ, ਇਦਾਂ ਦਾ ਨਹੀਂ ਹੋਣਾ। ਲੁਧਿਆਣੇ ਪੂਰੀ ਵੋਟ ਅਗਲਿਆਂ ਦੀ, ਹੋਰ ਪੰਜਾਬ 'ਚ ਕਿੰਨੀਆਂ ਵੋਟਾਂ ਨੇ, ਉਹਨਾਂ ਨੂੰ ਕੋਈ ਭਜਾ ਲੇਗਾ? ਇਦਾਂ ਕੌਣ ਭਜਾ ਸਕਦਾ ਬਾਈ ਯਾਰ?
ਬਾਈ ਹੁਸ਼ਿਆਰਪੁਰ ਦੀ ਗੱਲ ਹੋ ਰਹੀ ਹੈ, ਹੁਸ਼ਿਆਰਪੁਰ ਦੇ ਵਿੱਚ ਜਿਹੜਾ ਇਹ ਮਾਮਲਾ ਹੋਇਆ, ਤਾਂ ਮੈਨੂੰ ਇੱਕ ਗੱਲ ਦੱਸੋ, ਪਿੰਡਾਂ ਦੇ ਵਿੱਚ ਮਤੇ ਪੈਣੇ ਸ਼ੁਰੂ ਹੋ ਗਏ, ਉਹ ਕਹਿੰਦੇ ਵੀ ਜਿਹੜੇ ਪ੍ਰਵਾਸੀਆਂ ਨੂੰ ਆਪਣੇ ਘਰ ਮਕਾਨ ਕਿਰਾਏ ਤੇ ਦੇਣਗੇ ਨਾ, ਉਹ ਲਿਖਤ ਪੜਤ ਕਰਕੇ ਦਿਓ, ਜੇਕਰ ਕੋਈ ਪ੍ਰਵਾਸੀ ਅਜਿਹੀ ਕੋਈ ਦੁਬਾਰਾ ਘਟਨਾ ਕਰਦਾ ਤਾਂ ਜਿਹਨੇ ਮਕਾਨ ਆਪਣਾ ਕਿਰਾਏ ਤੇ ਦਿੱਤਾ ਉਹ ਵੀ ਪੂਰੇ ਦਾ ਪੂਰਾ ਉਸ ਜਿਹੜਾ ਉਹਨਾਂ ਦੁਆਰਾ ਕੀਤੀ ਜਾਊਗੀ ਘਟਨਾ ਉਹਦੇ ਵਿੱਚ ਸ਼ਾਮਲ ਹੋਣਗੇ।
ਪਹਿਲਾਂ ਤਾਂ ਯਾਰ ਆਪਣੇ ਘਰ 'ਚ ਰੱਖੋ ਹੀ ਨਾ ਤੁਸੀਂ। ਪਹਿਲਾਂ ਲਾਲਚ ਦੇਖ ਲੈਂਦੇ ਹੋ ਕਿ ਸਾਨੂੰ 10,000 ਰੈਂਟ ਆਊਗਾ ਪੰਜ 'ਚ, ਪਹਿਲਾਂ ਦੰਦੇ ਹੀ ਕਿਉਂ ਤੁਸੀਂ? ਫਿਰ ਬਾਅਦ 'ਚ ਤੁਸੀਂ ਆਪਣੇ ਕਾਨੂੰਨ ਬਣਾਉਣੇ ਸ਼ੁਰੂ ਕਰਦੇ, ਫਿਰ ਸਰਕਾਰ ਨੂੰ ਮਾੜਾ ਕਹਿਣ ਲੱਗ ਜਾਂਦੇ ਤੁਸੀਂ ਕਿ ਸਰਕਾਰ ਨੇ ਆਹ ਕੀਤਾ, ਸਰਕਾਰ ਨੇ ਉਹ ਕੀਤਾ। ਬਾਈ ਜੀ, ਪਹਿਲਾਂ ਚੀਜ਼ ਦੇਖਣ ਤੋਂ ਪਹਿਲਾਂ ਸੋਚੋ ਵੀ ਕਰਨਾ ਕੀ ਹੈ, ਕੀ ਨਹੀਂ ਕਰਨਾ ਚਾਹੁੰਦਾ, ਬਾਅਦ 'ਚ ਤੁਸੀਂ ਕੱਢਣ ਲਾਏ ਪ੍ਰਵਾਸੀਆਂ ਨੂੰ ਬਾਹਰ। ਇਹ ਯਾਰ ਤਰੀਕਾ ਗਲਤ ਆ, ਕਿਹੜਾ ਤਰੀਕਾ ਏ?
ਕਾਨੂੰਨ ਬੈਠੇ ਨੇ, ਉਹਨਾਂ ਨੂੰ ਦੇਖੋ, ਸੋਚੋ। ਤੁਸੀਂ ਪਹਿਲੇ ਹੀ ਨਾ ਬਾੜੋ ਆਪਣੇ ਪਿੰਡ 'ਚ ਜਾਂ ਸ਼ਹਿਰਾਂ 'ਚ ਕਿਉਂ ਬਾੜਦੇ ਹੋ ਫਿਰ? ਤੁਸੀਂ ਸਬਜ਼ੀਆਂ ਕਿਉਂ ਖਰੀਦਦੇ? ਜਿੰਨੇ ਵੀ ਸਾਰੇ ਪ੍ਰਵਾਸੀ ਬਿਜ਼ਨਸ ਕਰਦੇ ਨੇ, ਕੋਈ ਸਬਜ਼ੀ ਦਾ ਕਰ ਰਿਹਾ, ਕੋਈ ਫਰੂਟ ਦਾ, ਕਿਉਂ ਲੈਂਦੇ ਹੋ ਜਾ ਕੇ ਤੁਸੀਂ ਉਹਨਾਂ ਤੋਂ? ਫਿਰ ਉਹਨਾਂ ਨੂੰ ਵੀ ਤੁਸੀਂ ਬਾਹਰ ਕੱਢਣਾ ਚਾਹੁੰਦੇ ਹੋ। ਸਾਡੇ ਪੰਜਾਬੀ ਕੋਈ ਕੰਮ ਕਰਦਾ? ਕੋਈ ਰਾਜ ਮਿਸਤਰੀ ਦਾ ਕੰਮ ਕਰਦਾ? ਦੱਸੋ, ਕੋਈ ਠੇਕੇਦਾਰ ਕੋਈ ਕੰਮ ਕਰਦਾ? ਕੌਣ ਕਰ ਰਿਹਾ? ਕੋਈ ਵੀ ਨਹੀਂ ਕਰ ਰਿਹਾ। ਤੁਸੀਂ ਪ੍ਰਵਾਸੀਆਂ ਨੂੰ ਬਾਹਰ ਕੱਢ ਕੇ ਕਰਨਾ, ਸਾਬਿਤ ਕਰਨਾ ਕੀ ਚਾਹੁੰਦੇ ਹੋ? ਠੀਕ ਹੈ, ਇੱਕ ਨੇ ਗਲਤੀ ਕੀਤੀ, ਉਹਨੂੰ ਸਜ਼ਾ ਮਿਲੂਗੀ ਔਰ ਫਾਂਸੀ ਦੀ ਹੋਣੀ ਚਾਹੀਦੀ ਉਹ ਬੰਦੇ ਨੂੰ ਸਜ਼ਾ, ਉਹਦੇ ਪਰਿਵਾਰ ਨੂੰ ਵੀ ਹੋਣੀ ਚਾਹੀਦੀ। ਮੈਂ ਕਹਿੰਦਾ ਕਿ ਕੋਈ ਬੱਚਾ ਐਦਾਂ ਜਿਹੜਾ ਗਲਤ ਕੰਮ ਕੀਤਾ ਉਹਦੇ ਨਾਲ, ਪਰ ਸਾਰੇ ਪ੍ਰਵਾਸੀਆਂ ਨੂੰ ਵਿੱਚ ਦੋਸ਼ ਨਹੀਂ ਦੇਣਾ ਚਾਹੀਦਾ ਇਹਨਾਂ ਨੂੰ।
ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਵਿਧਾਨ ਸਭਾ ਦੇ ਵਿੱਚ ਵੀ ਕਈ ਵਾਰੀ ਆਵਾਜ਼ ਚੁੱਕੀ ਆ। ਉਹ ਕਹਿੰਦੇ ਵੀ ਜਿਹੜੇ ਪ੍ਰਵਾਸੀ ਨੇ ਇੱਥੇ ਆ ਰਹੇ ਨੇ, ਉਹਨਾਂ ਦੀਆਂ ਸਰਕਾਰ ਦੇ ਜਿਹੜੇ ਸਿਆਸੀ ਪਾਰਟੀਆਂ ਨੇ ਉਹਨਾਂ ਦੁਆਰਾ ਉਹਨਾਂ ਦੀਆਂ ਵੋਟਾਂ ਬਣਾਈਆਂ ਜਾਂਦੀਆਂ ਨੇ ਲਾਲਚ ਦੇ ਥਰੂ ਵੀ ਹਾਂ ਸਾਨੂੰ ਵੋਟ ਪਾਉਣਗੇ, ਹਨਾ, ਸਾਡੀ ਸਰਕਾਰ ਬਣੂਗੀ। ਆਵਾਜ਼ ਬੁਲੰਦ ਕਰਦੇ ਹੋਏ ਨਜ਼ਰ ਆਏ ਨੇ। ਉਹ ਕਹਿੰਦੇ ਜਿਵੇਂ ਅਸੀਂ ਬਾਹਰ ਜਾਂਦੇ ਹਾਂ, ਪੂਰੇ ਨਿਯਮ ਲਾਗੂ ਹੁੰਦੇ ਨੇ, ਪੂਰੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਬਾਹਰ ਜਾਂਦੇ ਹਾਂ, ਵੀ ਉਵੇਂ ਕਾਨੂੰਨ ਬਣਨੇ ਚਾਹੀਦੇ ਨੇ। ਜੇਕਰ ਕੋਈ ਪੰਜਾਬ ਦੇ ਵਿੱਚ ਬਾਹਰੋਂ ਆਉਂਦਾ ਤਾਂ ਪੂਰਾ ਉਹਦਾ ਡਾਟਾ ਜਿਹੜਾ ਉਹ ਸਹੀ ਤਰੀਕੇ ਦੇ ਨਾਲ ਕਾਨੂੰਨ ਦੇ ਵਿੱਚ ਹੋਣਾ ਚਾਹੀਦਾ ਉਹਦੇ ਨਾਲ।
ਬਾਈ ਜੀ, ਸੁਖਪਾਲ ਖਹਿਰਾ ਦੀ ਗੱਲ ਕਰੀਏ, ਹੁਣ ਮੰਨਦੇ ਆ ਕਿ ਸੂਬਾ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ, ਜਦੋਂ ਇਹਨਾਂ ਦੀ ਸਰਕਾਰ ਉਸ ਟਾਈਮ ਵੋਟਾਂ ਨਹੀਂ ਬਣੀਆਂ ਯਾਰ। ਗੱਲਾਂ ਬਹੁਤ ਵੱਡੀਆਂ ਵੱਡੀਆਂ ਮਾਰਦੇ ਸੀ, ਹੁਣ ਸਰਕਾਰ ਮਾਨ ਸਰਕਾਰ ਆ ਗਈ, ਇਸ ਟਾਈਮ ਤੁਸੀਂ ਗੱਲਾਂ ਕਰਦੇ ਹੋ ਕਿ ਵੋਟਾਂ ਬਣਾਈਆਂ ਜਾਂਦੀਆਂ। ਤੁਹਾਡੀ ਸਰਕਾਰ 'ਚ ਨਹੀਂ ਬਣੀਆਂ? ਕਿੰਨੇ ਵੋਟਾਂ ਬਣੀਆਂ? ਮੈਂ ਗਵਾਹ ਸੀ ਦਾ, ਮੈਨੂੰ ਪਤਾ ਸਾਰਾ ਸਿਸਟਮ ਇਹ ਕਿੱਥੋਂ ਕੀ ਕਰਦੇ ਆ, ਸਾਨੂੰ ਨਹੀਂ ਪਤਾ ਯਾਰ। ਇਹ ਸਰਕਾਰਾਂ ਨੂੰ ਵੀਰੇ ਪੋਲੀਟਿਕਸ ਨਾ ਕਰਨ ਇਦਾਂ ਦੇ, ਉਹਨਾਂ ਦੇ ਘਰਦਿਆਂ ਨੂੰ, ਸਾਨੂੰ ਜਿਹਦੇ ਘਰੇ ਇਦਾਂ ਦੀ ਪ੍ਰੋਬਲਮ ਹੋਈ ਹੈ, ਸਾਨੂੰ ਸਹਿਯੋਗ ਦੇਣ ਦੀ ਲੋੜ ਹੈ, ਨਾਲ ਪਰਿਵਾਰ ਨਾਲ ਖੜਨ ਦੀ ਲੋੜ ਹੈ, ਪਰ ਇਦਾਂ ਦੀ ਪੋਲੀਟਿਕਸ ਨਾ ਕਰੋ, ਨਾ ਪੋਲੀਟਿਕਸ ਨਾ ਕਰੋ, ਨਾ ਕਰਨ ਦੀ ਲੋੜ ਇਦਾਂ ਦੀਆਂ ਗੱਲਾਂ। ਇਹਨਾਂ ਦੀ ਸਰਕਾਰ 'ਚ ਵੀ ਇਦਾਂ ਹੀ ਹੋਇਆ, ਪਹਿਲਾਂ ਕਾਂਗਰਸ 'ਚ ਨਹੀਂ ਹੁੰਦਾ ਤਾਂ ਪਹਿਲਾਂ ਅਕਾਲੀਆਂ 'ਚ ਨਹੀਂ ਹੋਇਆ, ਹੁਣ ਤੁਸੀਂ ਦੂਜੀ ਸਰਕਾਰ ਨੂੰ ਤੁਸੀਂ ਮਾੜਾ ਕਹਿਣ ਲੱਗ, ਇਦਾਂ ਨਹੀਂ ਯਾਰ ਹੋਣਾ ਚਾਹੀਦਾ, ਇਦਾਂ ਪੋਲੀਟਿਕਸ ਨਾ ਕਰੋ, ਜਿੱਦਾਂ ਪੰਜਾਬ ਨੂੰ ਠੀਕ ਠਾਕ ਸਾਫ਼ ਸੁਥਰਾ ਰੱਖੋ, ਮੇਰੇ ਕਹਿਣ ਦਾ ਮਤਲਬ।
ਤੁਸੀਂ ਸਮਾਜ ਸੇਵੀ ਹੋ ਕਿ ਸਰਕਾਰ ਦੇ ਨੁਮਾਇੰਦੇ ਹੋ ਜਿਹੜਾ ਸਰਕਾਰ ਦਾ ਪੱਖ ਲੈ ਰਹੇ ਹੋ ਤੁਸੀਂ ਦੂਜੇ ਲੋਕਾਂ ਨੂੰ? ਮੈਨੂੰ ਇੱਕ ਗੱਲ ਦੱਸੋ, ਜੇ ਅੱਜ ਤੁਸੀਂ ਹਿਮਾਚਲ ਚਲੇ ਜਾਂਦੇ ਹੋ, ਉੱਥੇ ਜਾ ਕੇ ਤੁਸੀਂ ਕੋਈ ਪਲਾਟ ਖਰੀਦ ਸਕਦੇ ਹੋ, ਉੱਥੇ ਜਾ ਕੇ ਕੋਈ ਮਕਾਨ ਲੈ ਸਕਦੇ ਹੋ?
ਬਾਈ ਜੀ ਦੇਖੋ, ਹਿਮਾਚਲ ਦੀ ਗੱਲ ਕਰੀਏ, ਅੱਜ ਪੰਜਾਬ ਦਾ ਬੰਦਾ ਜਾਂ ਕੋਈ ਨੀਚੇ ਵਾਲਾ ਬੰਦਾ ਉਹ ਨਹੀਂ ਲੈ ਕੇ ਜਾ ਸਕਦਾ, ਪਰ ਸਾਡੀ ਦੇਖੋ ਸਰਕਾਰ ਮੁੱਦਾ ਉਠਾਊਗੀ ਤਾਂ ਮੈਂ ਵੀ ਚੱਕਾਂਗਾ ਨਾ। ਸੁਪਰੀਮ ਕੋਰਟ, ਹਾਈ ਕੋਰਟ ਬੈਠੇ ਨੇ, ਉੱਥੇ ਜਾ ਕੇ ਰਿਟ ਪਾਵਾਂਗੇ ਤੇ ਸਾਰਾ ਸਿਸਟਮ ਤਦ ਹੀ ਹੋਊਗਾ ਨਾ। ਮੈਂ ਇਕੱਲਾ ਕੀ ਇੰਨੇ ਕਿੰਨੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਾਂ ਵੀ ਆ ਵੀ ਕਰ ਲਾਂ ਯਾਰ, ਇੱਕ ਬੰਦਾ ਕਿੰਨੀ ਕਿਥੋਂ ਜਾਏਗਾ? ਜਿੰਨਾ ਕੁ ਮੈਂ ਤੋਂ ਇੰਨਾ ਕੁ ਮੈਂ ਤਾਂ ਆਵਾਜ਼ ਨੂੰ ਬੁਲੰਦ ਕਰ ਸਕਦਾ, ਆਵਾਜ਼ ਨੂੰ ਲੋਕਾਂ ਤੱਕ ਪਹੁੰਚਾ ਸਕਦਾ ਵੀ ਆਹ ਕੰਮ ਕਰਨ ਵਾਲਾ ਕਰੋ।
ਤੁਹਾਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਅਜਿਹਾ ਕਾਨੂੰਨ ਬਣਨਾ ਚਾਹੀਦਾ ਜਿਵੇਂ ਹਿਮਾਚਲ ਦੇ ਵਿੱਚ ਬਣਿਆ ਹੋਇਆ ਹੈ? ਪੰਜਾਬ ਸਿਰਫ ਇਕੱਲਾ ਇੱਕ ਅਜਿਹਾ ਸੂਬਾ ਹੈ ਜਿਹਦੇ ਵਿੱਚ ਕੋਈ ਵੀ ਬੰਦਾ ਕਿਤੋਂ ਵੀ ਆ ਕੇ ਇੱਥੇ ਪ੍ਰਾਪਰਟੀ ਲੈ ਸਕਦਾ, ਇੱਥੇ ਆਪਣੀ ਵੋਟ ਬਣਾ ਸਕਦਾ, ਸਾਰਾ ਕੁਝ ਕਰ ਸਕਦਾ। ਇੱਥੇ ਕਾਨੂੰਨ ਬਣਨੇ ਨਹੀਂ ਚਾਹੀਦੇ ਕਿ ਬਾਹਰੋਂ ਜਿਹੜਾ ਬੰਦਾ ਆਉਂਦਾ ਵੀ ਉਹ ਇੱਥੇ ਪ੍ਰਾਪਰਟੀ ਨਾ ਖਰੀਦ ਸਕੇ?
ਦੇਖੋ, ਇਹ ਬਿਲਕੁਲ ਗੱਲ ਸਹੀ ਹੈ ਤੁਹਾਡੀ। ਦੇਖੋ, ਕਾਨੂੰਨ ਬਣਨਾ ਜ਼ਰੂਰੀ ਹੈ ਔਰ ਬਣਨਾ ਚਾਹੀਦਾ ਹੈ। ਮੈਂ ਤੁਹਾਡੀ ਗੱਲ 'ਚ ਐਗਰੀ ਹਾਂ, ਇਹ ਕਾਨੂੰਨ ਬਣਨਾ ਚਾਹੀਦਾ, ਸਰਕਾਰ ਨੂੰ ਥੋੜ੍ਹਾ ਬਹੁਤਾ ਦੇਖਣਾ ਚਾਹੀਦਾ। ਦੇਖੋ, ਪਹਿਲੀਆਂ ਸਰਕਾਰਾਂ ਵੀ ਨਿਕਲ ਗਈਆਂ, ਉਹਨਾਂ ਨੇ ਕੀਤਾ ਕੁਛ ਨਹੀਂ। ਮੈਂ ਇਹ ਨਹੀਂ ਕਹਿੰਦਾ ਕਿ ਸਰਕਾਰ ਮਾੜੀ ਹੈ, ਜਿੱਦਾਂ ਦੀ ਵੀ ਠੀਕ ਹੈ, ਪਰ ਬਟ ਇਹਨਾਂ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਉਹ ਕਾਨੂੰਨ ਬਣਨਾ ਜ਼ਰੂਰੀ ਹੈ। ਕੋਈ ਵੀ ਆਪਣੇ ਘਰ 'ਚ ਰੈਂਟ ਲਈ ਜਗ੍ਹਾ ਦਿੰਦਾ ਕਿਸੇ ਨੂੰ, ਪ੍ਰਵਾਸੀ ਨੂੰ ਜਾਂ ਕਿਸੇ ਨੂੰ ਵੀ ਲਾਓ, ਕਿਸੇ ਸਟੂਡੈਂਟ ਨੂੰ, ਉਹਦੀ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ, ਉਹਦੇ ਚਾਰ ਘਰ ਦੇ ਨੰਬਰ ਹੋਣੇ ਜ਼ਰੂਰੀ ਹੈ ਕਿ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਰਹੇ ਹਾਂ, ਕਿ ਕਾਨੂੰਨ ਦੀ ਉਲੰਘਣਾ ਨਾ ਕਰਨ ਇੱਦਾਂ। ਪਰ ਰਹੀ ਤੁਸੀਂ ਇੱਕ ਕੁਐਸਚਨ ਪੁੱਛਿਆ ਸੀ ਪਹਿਲਾਂ, ਰਿਪੀਟ ਮੈਂ ਦੁਬਾਰੇ ਕਰ ਦਿੰਦਾ ਕਿ ਅੰਮ੍ਰਿਤਪਾਲ ਮਹਿਰੋਂ ਕੌਣ ਹੈ ਬਾਈ? ਅੰਮ੍ਰਿਤਪਾਲ ਮਹਿਰੋਂ ਠੀਕ ਹੈ, ਉਹ ਆਪਣੀ ਹਰਕਤਾਂ ਤੋਂ ਬਾਜ਼ ਆ ਜੇ, ਸਾਡੇ ਪੰਜਾਬ ਦਾ ਮਾਹੌਲ ਖਰਾਬ ਨਾ ਕਰੇ, ਨਾ ਕਰਨ ਦੀ ਕੋਸ਼ਿਸ਼ ਕਰੇ। ਰਹਿੰਦਾ ਕਹਿੰਦਾ ਮੈਂ ਜੇਲ੍ਹ 'ਚ ਆਹ ਕਰ ਦੂੰਗਾ, ਉਹ ਕਰ ਦੂੰ, ਜੇਲ੍ਹ ਤੋਂ ਉੱਪਰ ਹੋ ਗਿਆ, ਜੇਲ੍ਹ ਤੋਂ ਉੱਪਰ ਦਾ ਅਧਿਕਾਰੀ ਹੋ ਗਿਆ ਤੂੰ। ਇਹ ਆਪਣੀ ਹਰਕਤਾਂ ਤੋਂ ਬਾਜ਼ ਆ ਜੇ, ਜਿੱਥੇ ਬੈਠਾ ਰਹਿ ਨਾ ਬੈਠਾ ਰਹਿ, ਤੈਨੂੰ ਵੀ ਅਰੈਸਟ ਕਰੂਗੀ ਪੰਜਾਬ ਪੁਲਿਸ। ਥੋੜਾ ਸਬਰ ਕਰ, ਟਾਈਮ ਜ਼ਰੂਰ ਲੱਗਦਾ ਪਰ ਕਰੂਗੀ ਜ਼ਰੂਰ।
ਤੁਹਾਨੂੰ ਨਹੀਂ ਲੱਗਦਾ ਉਸ ਪਰਿਵਾਰ ਦੇ ਨਾਲ ਕਿਸੇ ਨਾ ਕਿਸੇ ਨੂੰ ਜ਼ਰੂਰ ਖੜਨਾ ਚਾਹੀਦਾ, ਕਿਉਂਕਿ ਪ੍ਰਸ਼ਾਸਨ ਤੋਂ ਉਹਨਾਂ ਦਾ ਜਿਹੜਾ ਭਰੋਸਾ ਉੱਠ ਗਿਆ? ਉਹ ਕਹਿੰਦੇ ਵੀ ਉਹ ਗ੍ਰਿਫਤਾਰ ਤਾਂ ਕੀਤੇ ਗਏ ਨੇ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਕੀ ਲੱਗਦਾ ਵੀ ਕੀ ਸਜ਼ਾ ਸੁਣਾ ਸਕਦੇ ਨੇ?
ਬਾਈ ਜੀ ਦੇਖੋ, ਫਾਂਸੀ ਸਜ਼ਾ ਦੇਖੋ ਇਹ ਨਹੀਂ ਕਿ 2-4 ਮਹੀਨੇ 'ਚ ਹੀ ਸਜ਼ਾ, ਦੇਖੋ ਟਾਈਮ ਜ਼ਰੂਰ ਲੱਗਦਾ, ਸਜ਼ਾ ਜ਼ਰੂਰ ਹੋਏਗੀ। ਸਾਡੇ ਇੰਡੀਆ ਦੇ ਕਾਨੂੰਨ 'ਚ ਥੋੜਾ ਸਬਰ ਜ਼ਰੂਰ ਹੈ, ਪਰ ਉਹਨੂੰ ਸਜ਼ਾ ਜ਼ਰੂਰ ਹੋਏਗੀ, ਫਾਂਸੀ ਦੀ ਹੋਵੇ, ਉਹ ਮੈਂ ਕਹਿ ਨਹੀਂ ਸਕਦਾ ਫਾਂਸੀ ਦੀ ਹੋਵੇ ਜਾਂ ਟਿਲ ਡੈਥ ਦੀ ਹੋਵੇ, ਪਰ ਹੋਊਗੀ ਜ਼ਰੂਰ ਔਰ ਹੋ ਕੇ ਰਹੂਗੀ। ਪਰ ਉਹ ਅੱਜ ਪਰਿਵਾਰ ਨਾਲ ਪੂਰਾ ਪੰਜਾਬ ਖੜਾ, ਮੈਂ ਦਾਅਵੇ ਨਾਲ ਕਹਿੰਦਾ ਉਹ ਪੂਰਾ ਪੰਜਾਬ ਉਹਦੇ ਪਰਿਵਾਰ ਨਾਲ ਖੜਾ, ਉਹਨਾਂ ਦੀ ਪਿੱਠ ਨਹੀਂ ਲੱਗਣ ਦੇਵਾਂਗੇ ਉਹਨਾਂ ਦੀ।
ਉਸ ਮਾਸੂਮ ਬੱਚੇ ਦਾ ਕਸੂਰ ਕੀ ਸੀ? ਉਹ ਸਿਰਫ ਆਪਣੀ ਭੈਣ ਦੇ ਨਾਲ ਬਾਹਰ ਖੇਡ ਰਿਹਾ ਸੀ। ਕਿਵੇਂ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਆ, ਉਸ ਨੂੰ ਗੱਲਾਂ ਦੇ ਵਿੱਚ ਲਾ ਕੇ ਸਕੂਟੀ ਤੇ ਬਿਠਾ ਕੇ ਲਿਜਾਂਦਾ ਗਿਆ। ਕਸੂਰ ਉਹਦਾ ਕੁਛ ਨਹੀਂ ਸੀਗਾ, ਕਿਉਂਕਿ ਉਹਦੇ ਪਰਿਵਾਰ ਦੇ ਕਹਿੰਦੇ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਸੀ, ਪਰ ਫਿਰ ਵੀ ਉਹਨੂੰ ਅਜਿਹੀ ਬੇਰਹਿਮੀ ਦੇ ਨਾਲ ਕਿਉਂ ਮਾਰਿਆ ਗਿਆ?
ਦੇਖੋ, ਵਧੀਆ ਪਰਿਵਾਰ ਸੀ, ਇੱਕ ਛੋਟਾ ਜਿਹਾ ਪਰਿਵਾਰ ਹੈ ਤੇ ਉਹ ਬੱਚੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਨਾ ਕੋਈ ਸਾਹਮਣੇ ਆਈ। ਉਹ ਖੁਦ ਪਰਿਵਾਰ ਤੁਸੀਂ ਵੀ ਕਹਿ ਚੁੱਕੇ ਹੋ ਕਿ ਜਿਹੜੀ ਵੀ ਸਾਡੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਪਤਾ ਨਹੀਂ ਕਿਆ ਰੰਜਿਸ਼ ਕੱਢੀ ਉਹ ਬੰਦਿਆਂ ਨੇ, ਕਿਆ ਨਹੀਂ, ਕਿਆ ਸਾਬਿਤ ਕਰਨਾ ਚਾਹੁੰਦੇ ਸੀ ਵੀ ਆਹ ਕਰਕੇ ਅਸੀਂ ਪੰਜਾਬ ਦਾ ਮਾਹੌਲ ਖਰਾਬ, ਬਿਲਕੁਲ ਗਲਤ ਕੀਤਾ। ਅਸੀਂ ਉਹ ਪਰਿਵਾਰ ਦੇ ਨਾਲ ਹੈਗੇ ਆ ਔਰ ਜਦ ਤੱਕ ਸਾਹ ਚੱਲਦੇ ਜਦ ਤੱਕ ਖੜਾ। ਜਿਹੜਾ ਕੋਈ ਇਦਾਂ ਦੇ ਪੰਜਾਬ ਦੀ ਘਟੀਆ ਹਰਕਤ ਕਰੂਗਾ ਜਾਂ ਵੀ ਹੋਰ ਕੋਈ ਇਦਾਂ ਦੇ ਮਾੜੇ ਕੰਮ ਕਰੂੰਗਾ, ਅਸੀਂ ਉਸ ਪਰਿਵਾਰ ਨਾਲ ਜ਼ਰੂਰ ਜਾ ਕੇ ਖੜਾਂਗੇ, ਪਰ ਇਦਾਂ ਦਾ ਜਿਹੜਾ ਵੀ ਕੋਈ ਗਲਤ ਕੰਮ ਕਰੂ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਉਹਨਾਂ ਨੂੰ ਨੱਥ ਪਵਾਵਾਂਗੇ।
ਤੁਸੀਂ ਜਿਵੇਂ ਕਿਹਾ ਵੀ ਮੈਂ ਜਾ ਕੇ ਆਉਂਗਾ, ਪਰਿਵਾਰ ਨਾਲ ਮਿਲੂੰਗਾ, ਤਾਂ ਤੁਸੀਂ ਉੱਥੇ ਜਾ ਕੇ ਕੀ ਕਰੋਗੇ?
ਦੇਖੋ, ਪਰਿਵਾਰ ਨੂੰ ਹੌਸਲਾ ਦੇ ਸਕਦੇ ਹਾਂ ਬਾਈ ਜੀ। ਦੇਖੋ, ਅਸੀਂ ਉਹ ਪਰਿਵਾਰ ਦਾ ਘਾਟਾ ਤਾਂ ਪੂਰਾ ਨਹੀਂ ਕਰ ਸਕਦੇ, ਪਰ ਹੌਸਲਾ ਜ਼ਰੂਰ ਦੇ ਸਕਦੇ ਹਾਂ, ਉਸ ਪਰਿਵਾਰ ਨਾਲ ਖੜਾਂਗੇ। ਕਿਸੇ ਚੀਜ਼ ਦੀ ਮਦਦ ਦੀ ਲੋੜ ਪਈ, ਦੇਖੋ ਮੈਂ ਤਾਂ ਇੱਕ ਛੋਟਾ ਜਿਹਾ ਇਨਸਾਨ ਹੈ, ਪਰ ਲੋੜ ਦੀ ਲੋੜ ਨੂੰ ਪੂਰੀ ਕਰਾਂਗੇ ਉਹਨਾਂ ਦੀ, ਉਸ ਘਾਟੇ ਨੂੰ ਨਹੀਂ ਪੂਰਾ ਕਰ ਸਕਦੇ, ਦੁੱਖ ਦੀ ਘੜੀ ਦਾ ਸਾਥ ਜ਼ਰੂਰ ਦੇਵਾਂਗੇ।
ਪਿੰਡਾਂ 'ਚ ਜਿਹੜੇ ਮਤੇ ਪਾਏ ਜਾ ਰਹੇ ਨੇ ਪ੍ਰਵਾਸੀਆਂ ਨੂੰ ਲੈ ਕੇ ਵੀ ਉਹਨਾਂ ਨੂੰ ਘਰਾਂ ਦੇ ਵਿੱਚ ਨਾ ਰੱਖੋ, ਕਿਰਾਏ ਤੇ ਨਾ ਦਿਓ, ਕਿਸੇ ਨੂੰ ਕੋਈ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਹੋਵੇਗਾ, ਜੇਕਰ ਉਹਨਾਂ ਦੇ ਕੋਈ ਸਰਕਾਰੀ ਡਾਕੂਮੈਂਟ ਆਉਂਦੇ ਨੇ ਪਿੰਡ ਦੀ ਪੰਚਾਇਤ ਜਿਹੜੇ ਉਹਨਾਂ ਨੂੰ ਵੈਰੀਫਾਈ ਨਹੀਂ ਕਰੂਗੀ, ਇਸ ਮਤੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਮਤਾ ਚਲੋ ਬਿਲਕੁਲ ਜਾਇਜ਼ ਹੈ, ਉਹ ਹੋਣਾ ਚਾਹੀਦਾ, ਹਰ ਸਿਟੀ 'ਚ ਵੀ ਹੋਣਾ ਚਾਹੀਦਾ। ਚਲੋ ਸਿਟੀ 'ਚ ਤਾਂ ਪਹਿਲਾਂ ਹੀ ਸ਼ਹਿਰਾਂ 'ਚ ਤਾਂ ਹੈਗੇ ਨੇ, ਹੁਣ ਪਿੰਡਾਂ 'ਚ ਨਹੀਂ ਪਤਾ ਸੀ, ਉਹ ਪਿੰਡਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਇਦਾਂ ਦੇ ਸਾਰੇ ਕਾਨੂੰਨ ਹੋਣੇ ਚਾਹੀਦੇ ਆ ਔਰ ਮਤਾ ਪਾਸ ਇਦਾਂ ਦਾ ਸਰਪੰਚਾਂ ਦੁਆਰਾ MC ਰਾਹੀਂ ਹੋਣੇ ਚਾਹੀਦੇ ਆ ਕਿ ਉਹ ਜ਼ਰੂਰ ਲਾਗੂ ਹੋਣਾ ਚਾਹੀਦਾ।
ਤਾਂ ਤੁਸੀਂ ਗੱਲਬਾਤ ਲਈ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you.
ਇਹ ਸੀ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ, ਇਹਨਾਂ ਨਾਲ ਕੀਤੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਇਸੇ ਤਰ੍ਹਾਂ ਹੋਰ ਕਿਸੇ ਮੁੱਦੇ ਦੇ ਨਾਲ ਤੁਹਾਡੇ ਨਾਲ ਜੁੜਾਂਗੇ, ਉਦੋਂ ਤੱਕ ਤੁਸੀਂ ਦੇਖਦੇ ਰਹੋ Riyasat News.